ਸਿਰਫ ਤੇ ਸਿਰਫ ਇਸ ਪੈਨਸ਼ਨ ਤੇ ਹੀ ਹੈ। ਔਰ ਦੋਸਤੋ, ਇਹ ਇੱਕ ਬੜਾ ਮਾਣ ਤੇ ਸਨਮਾਨ ਵਾਲਾ ਸਾਡੇ ਵਾਸਤੇ ਦਿਨ ਹੈ, ਕਿਉਂਕਿ ਸਾਰੇ ਸਾਥੀ ਜਾਣਦੇ ਹੀ ਨੇ ਵੀ ਜਦੋਂ ਕਿਤੇ ਲੋੜ ਹੁੰਦੀ, ਅੱਜ ਦੇ ਸਮੇਂ ਦੇ ਵਿੱਚ ਕੋਈ ਸਾਥੀ ਬਿਮਾਰ ਹੁੰਦਾ ਹੈ, ਡਾਕਟਰਾਂ ਦੇ ਇਲਾਜ ਵਾਸਤੇ ਅੱਜ ਕੱਲ੍ਹ ਪੈਸਾ ਚਾਹੀਦਾ ਹੈ। ਔਰ ਅਸੀਂ ਤਾਂ ਖੁਸ਼ਕਿਸਮਤ ਹਾਂ ਕਿ ਸਾਨੂੰ ਇਸ ਤਰ੍ਹਾਂ ਹੱਥ ਕਿਸੇ ਦੇ ਅੱਗੇ ਨਹੀਂ ਕਰਨਾ ਪੈਂਦਾ, ਨਾ ਔਲਾਦ ਦੇ ਅੱਗੇ ਕਰਨਾ ਪੈਂਦਾ। ਸੋ ਦੋਸਤੋ, ਖੁਸ਼ਕਿਸਮਤੀ ਸਾਡੀ, ਅਸੀਂ ਛੋਟੇ ਛੋਟੇ ਘਰਾਂ 'ਚ ਉੱਠ ਕੇ ਇੱਥੋਂ ਤੱਕ ਪਹੁੰਚੇ ਹਾਂ। ਔਰ ਸਾਡੇ 'ਚ ਮੈਨੂੰ ਨਹੀਂ ਲੱਗਦਾ ਕੋਈ ਸਾਥੀ ਆਪਣੇ ਆਪ ਨੂੰ ਇੱਕ ਕਹਿੰਦਾ ਕਹਾਂਦਾ ਹੋਵੇ ਕਿ ਮੈਂ ਲੈਂਡਲਾਰਡ ਹਾਂ, ਮੈਨੂੰ ਪੈਨਸ਼ਨ ਦੀ ਲੋੜ ਨਹੀਂ। ਪੈਨਸ਼ਨ ਹਰ ਵਾਸਤੇ ਹੈ, ਉਹਨਾਂ ਲੋਕਾਂ ਵਾਸਤੇ ਜਿਹਨਾਂ ਜੀਵਨ ਦਾ ਆਪਣਾ ਬੜਾ ਵੱਡਾ ਹਿੱਸਾ ਜਵਾਨੀ ਆਪਦੀ ਇਸ ਹਿੱਸੇ 'ਚ ਲੇਖੇ ਲਾਈ, ਉਹਨਾਂ ਵਾਸਤੇ ਬਹੁਤ ਮਹੱਤਵਪੂਰਨ ਹੈ। ਸੋ ਦੋਸਤੋ, ਮੈਂ ਅੱਗੇ ਚੱਲ ਕੇ ਇਸ ਇਤਿਹਾਸਿਕ ਫੈਸਲੇ ਤੋਂ ਬਾਅਦ ਦੇਸ਼ ਭਰ ਵਿੱਚ ਸਮੂਹ ਪੈਨਸ਼ਨ ਵੱਲੋਂ 17 ਦਸੰਬਰ ਦਾ ਦਿਹਾੜਾ ਪੈਨਸ਼ਨ ਦਿਵਸ ਵਜੋਂ ਮਨਾਇਆ ਜਾਂਦਾ ਹੈ। Punjab State Power Corporation, Transmission Corporation Limited ਦੇ ਪੈਨਸ਼ਨ ਵੱਲੋਂ ਵੀ ਪੈਨਸ਼ਨ ਐਸੋਸੀਏਸ਼ਨ ਦੇ ਝੰਡੇ ਥੱਲੇ ਇਹ ਦਿਨ ਮਨਾਇਆ ਜਾਂਦਾ ਹੈ। ਪਾਵਰਕਾਮ ਅਤੇ ਟਰਾਂਸਮਿਸ਼ਨ ਕਾਰਪੋਰੇਸ਼ਨ ਲਿਮਟਿਡ ਦੇ ਸਮੂਹ ਪੈਨਸ਼ਨਰ ਭਰਾਵਾਂ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਭਵਿੱਖ ਵਿੱਚ ਵੀ ਇਸ ਦਿਹਾੜੇ ਨੂੰ ਧੂਮਧਾਮ ਨਾਲ ਮਨਾਇਆ ਜਾਵੇ।
ਪੰਜਾਬ ਅੰਦਰ 17 ਦਸੰਬਰ ਨੂੰ ਪੈਨਸ਼ਨਰ ਡੇ ਮਨਾਇਆ ਜਾਂਦਾ ਹੈ, ਯਾਨੀ ਕਿ ਪੈਨਸ਼ਨਰ ਦਿਵਸ। ਇਸ ਦਿਨ ਪੰਜਾਬ ਸਰਕਾਰ ਦੇ ਜਿੰਨੇ ਵੀ ਮੁਲਾਜ਼ਮ ਹਨ ਜਾਂ ਕੇਂਦਰ ਸਰਕਾਰ ਦੇ ਜਿੰਨੇ ਵੀ ਮੁਲਾਜ਼ਮ ਹਨ, 58 ਸਾਲ ਦੀ ਨੌਕਰੀ ਕਰਨ ਤੋਂ ਬਾਅਦ ਜੋ ਰਿਟਾਇਰ ਹੋ ਜਾਂਦੇ ਹਨ, ਉਹ ਸਾਰੇ ਆਪਦੇ ਆਪਦੇ ਵੱਖ-ਵੱਖ ਵਿਭਾਗਾਂ ਵਿੱਚ ਕੰਮ ਕਰਦੇ ਹਨ ਅਤੇ ਰਿਟਾਇਰਮੈਂਟ ਤੋਂ ਬਾਅਦ ਪੈਨਸ਼ਨ ਉਹਨਾਂ ਨੂੰ ਮਿਲਦੀ ਹੈ ਅਤੇ ਉਹ ਪੈਨਸ਼ਨ ਨਾਲ ਆਪਦਾ ਗੁਜ਼ਾਰਾ ਭੱਤਾ ਚਲਾਉਂਦੇ ਹਨ, ਆਪਦਾ ਪਰਿਵਾਰ ਪਾਲਦੇ ਹਨ, ਆਪਦੇ ਲਈ ਸਮਾਨ ਇਕੱਠਾ ਕਰਦੇ ਹਨ, ਆਪਦੇ ਪਰਿਵਾਰ ਲਈ, ਆਪਦੇ ਪੁੱਤ ਪੋਤੇ, ਦੋਹਤੇ ਦੋਹਤੀਆਂ ਲਈ। ਤੇ ਇਸ ਦਿਨ ਸਮੂਹ ਪੈਨਸ਼ਨਰ ਵੱਖ-ਵੱਖ ਯੂਨੀਅਨਾਂ ਦੇ ਆਗੂ ਇੱਕ ਝੰਡੇ ਥੱਲੇ ਪੈਨਸ਼ਨ ਡੇ ਮਨਾਉਂਦੇ ਹਨ। 17 ਦਸੰਬਰ ਦਿਨ ਐਤਵਾਰ ਸੀ 2023 ਦਾ, ਤੇ ਇਸ ਕਰਕੇ ਬਿਜਲੀ ਵਿਭਾਗ ਦੇ ਕਾਮਿਆਂ ਵੱਲੋਂ ਅੱਜ ਯਾਨੀ ਕਿ ਸੋਮਵਾਰ 18 ਦਸੰਬਰ ਨੂੰ ਇਹ ਦਿਨ ਮਨਾਇਆ ਗਿਆ। ਅਤੇ ਪੈਨਸ਼ਨ ਡੇ ਕਿਵੇਂ ਮਨਾਇਆ ਗਿਆ ਅਤੇ ਪੈਨਸ਼ਨ ਕਿਉਂ ਸ਼ੁਰੂ ਕੀਤੀ ਗਈ ਅਤੇ ਪੈਨਸ਼ਨ ਦੀ ਲੋੜ ਕੀ ਹੈ, ਇੱਥੇ ਬੋਲਦੇ ਵੱਖ-ਵੱਖ ਆਗੂਆਂ ਨੇ ਕਿਹਾ ਕਿ ਸਾਰੀ ਉਮਰ ਵੱਖ-ਵੱਖ ਵਿਭਾਗਾਂ ਵਿੱਚ ਸਰਕਾਰੀ ਨੌਕਰੀਆਂ ਕਰਨ ਤੋਂ ਬਾਅਦ 58 ਸਾਲ ਦੀ ਉਮਰ ਤੋਂ ਬਾਅਦ ਸਰਕਾਰ ਉਹਨਾਂ ਨੂੰ ਰਿਟਾਇਰ ਕਰ ਦਿੰਦੀ ਹੈ, ਤਾਂ ਜੋ ਉਹ ਆਪਦਾ ਕੰਮ ਕਾਜ ਜੋ ਉਹਨਾਂ ਨੇ ਕੀਤਾ ਹੈ, ਹੁਣ ਉਹ ਉਸ ਦੇ ਲਾਇਕ ਨਹੀਂ ਸਮਝਦੀ ਕਿ ਮੁਕੰਮਲ ਨਹੀਂ ਕਰ ਸਕਦੇ, ਹੁਣ ਆਰਾਮ ਦੀ ਲੋੜ ਹੁੰਦੀ ਹੈ। ਇਸ ਕਰਕੇ ਉਹਨਾਂ ਨੂੰ ਪੈਨਸ਼ਨ ਸ਼ੁਰੂ ਕੀਤੀ ਗਈ ਸੀ ਅਤੇ 2004 ਤੋਂ ਬਾਅਦ ਅਟਲ ਬਿਹਾਰੀ ਵਾਜਪਾਈ ਦੀ ਸਰਕਾਰ ਨੇ ਵੱਖ-ਵੱਖ ਰਾਜਾਂ ਨੂੰ ਇੱਕ ਚਿੱਠੀ ਕੱਢ ਕੇ ਨਵੀਂ ਪੈਨਸ਼ਨ ਸਕੀਮ ਲਾਉਣ ਦਾ ਕਿਹਾ ਸੀ, ਜਿਹਦੇ ਵਿੱਚ ਕਈ ਰਾਜਾਂ ਨੇ ਇਹ ਮੰਨ ਲਿਆ ਅਤੇ ਇੱਕ ਦੋ ਰਾਜਾਂ ਨੇ ਇਹ ਨਹੀਂ ਮੰਨਿਆ, ਜਿਸ ਕਰਕੇ 2004 ਤੋਂ ਬਾਅਦ ਜੋ ਭਰਤੀ ਹੋਏ ਹਨ, ਉਹਨਾਂ ਨੂੰ ਪੈਨਸ਼ਨ ਨਹੀਂ ਮਿਲੇਗੀ। ਇਸ ਦਾ ਉਹ ਵਿਰੋਧ ਕਰਦੇ ਹਨ ਅਤੇ ਸਰਕਾਰ ਤੋਂ ਮੰਗ ਕਰਦੇ ਹਨ ਕਿ ਪੈਨਸ਼ਨ ਉਹਨਾਂ ਨੂੰ ਦਿੱਤੀ ਜਾਵੇ, ਕਿਉਂਕਿ 58 ਸਾਲ ਤੱਕ ਕੰਮ ਕਰਨ ਤੋਂ ਬਾਅਦ ਉਹ ਕਿਸੇ ਹੋਰ ਪਾਸੇ ਕੰਮ ਕਰ ਨਹੀਂ ਸਕਦੇ। ਉਹਨਾਂ ਨੂੰ ਆਰਾਮ ਦੀ ਲੋੜ ਹੁੰਦੀ ਹੈ, ਪਰਿਵਾਰ ਪਾਲਣ ਦੀ ਲੋੜ ਹੁੰਦੀ ਹੈ। ਪੈਨਸ਼ਨ ਉਹਨਾਂ ਦਾ ਹੱਕ ਹੈ, ਕੋਈ ਖੈਰਾਤ ਨਹੀਂ ਹੈ। ਇਸ ਸਬੰਧ ਵਿੱਚ ਬੋਲਦੇ ਹੋਏ ਵੱਖ-ਵੱਖ ਆਗੂਆਂ ਨੇ ਅੱਜ ਬਿਜਲੀ ਬੋਰਡ ਸਬ ਡਿਵੀਜ਼ਨ ਫਾਜ਼ਿਲਕਾ ਵਿੱਚ ਇੱਕ ਵਿਸ਼ਾਲ ਇਕੱਠ ਕੀਤਾ ਅਤੇ ਇਸ ਇਕੱਠ ਵਿੱਚ ਪੰਜਾਬ ਸਰਕਾਰ ਤੇ ਸਮੇਂ ਦੀਆਂ ਕੇਂਦਰ ਸਰਕਾਰਾਂ ਨੂੰ ਕਰੜੇ ਹੱਥੀਂ ਲਿਆ ਤੇ ਉਹਨਾਂ ਨੂੰ ਬੋਲਦੇ ਕਿਹਾ ਕਿ ਪੈਨਸ਼ਨ ਉਹਨਾਂ ਦਾ ਹੱਕ ਹੈ, ਪੈਨਸ਼ਨ ਕੋਈ ਤਰਸ ਨਹੀਂ ਹੈ, ਜੋ ਕਿ ਉਸ ਸਮੇਂ ਦੇ ਮਾਨਯੋਗ ਜੱਜ ਚੰਦਰਚੂੜ ਸਿੰਘ ਵੱਲੋਂ ਦਿੱਤਾ ਗਿਆ ਸੀ। ਉਹ ਆਪਦਾ ਹੱਕ ਲੈਣਾ ਜਾਣਦੇ ਹਨ ਤੇ ਜੇਕਰ ਸਰਕਾਰਾਂ ਨੇ ਉਹਨਾਂ ਨੂੰ ਉਹਨਾਂ ਦਾ ਬਣਦਾ ਹੱਕ ਨਹੀਂ ਦਿੱਤਾ ਤਾਂ ਉਹ ਸੰਘਰਸ਼ ਕਰਨ ਤੋਂ ਵੀ ਪਿੱਛੇ ਨਹੀਂ ਹਟਣਗੇ ਤੇ ਸੰਘਰਸ਼ ਕਰਕੇ ਸਰਕਾਰ ਨੂੰ ਉਸ ਦਾ ਮੂੰਹ ਤੋੜ ਜਵਾਬ ਦੇਣਗੇ ਅਤੇ ਆਉਣ ਵਾਲੀਆਂ ਚੋਣਾਂ ਵਿੱਚ ਰਾਜ ਦੇ ਸਮੂਹ ਮੁਲਾਜ਼ਮ ਅਤੇ ਮੁਲਾਜ਼ਮਾਂ ਦੀ ਅਗਵਾਈ ਪੈਨਸ਼ਨਰ ਯਾਨੀ ਕਿ ਬਜ਼ੁਰਗ ਕਰਨਗੇ, ਕਿਉਂਕਿ ਬਜ਼ੁਰਗ ਤਜਰਬੇਕਾਰ ਹੁੰਦੇ ਹਨ ਤੇ ਕਈ ਵਾਰ ਬੱਚਿਆਂ ਕੋਲੋਂ ਚੀਜ਼ਾਂ ਹੱਲ ਨਹੀਂ ਹੁੰਦੀਆਂ ਅਤੇ ਉਹਨਾਂ ਨੂੰ ਹੱਲ ਕਰਨ ਲਈ ਬਜ਼ੁਰਗਾਂ ਦੇ ਤਜਰਬੇ ਦੀ ਲੋੜ ਹੁੰਦੀ ਹੈ ਅਤੇ ਪੈਨਸ਼ਨਰ ਉਹ ਤਜਰਬਾ ਲੈ ਕੇ ਨਾਲ ਹਨ ਅਤੇ ਸੰਘਰਸ਼ ਦਾ ਬਿਗਲ ਪੰਜਾਬ ਵਿੱਚੋਂ ਸਭ ਤੋਂ ਪਹਿਲਾਂ ਵੱਜੇਗਾ, ਜਿਸ ਦਾ ਖਮਿਆਜਾ ਪਹਿਲਾਂ ਪਿਛਲੀ ਕਾਂਗਰਸ ਸਰਕਾਰ ਨੂੰ ਵੀ ਭੁਗਤਣਾ ਪਿਆ ਹੈ ਅਤੇ ਇਸ ਕਰਕੇ ਉਹਨਾਂ ਨੇ ਬਦਲਾਵ ਲਿਆਂਦਾ ਸੀ। ਜੇਕਰ ਪੰਜਾਬ ਦੇ ਲੋਕ ਬਦਲਾਵ ਲਿਆ ਸਕਦੇ ਹਨ ਤਾਂ ਮੰਗਾਂ ਨਾ ਮੰਨਣ ਤੇ ਬਦਲਾਵ ਨੂੰ ਪਲਟ ਵੀ ਸਕਦੇ ਹਨ। ਇੱਥੇ ਬੋਲਦੇ ਹੋਰ ਵੱਖ-ਵੱਖ ਆਗੂਆਂ ਨੇ ਕੀ ਕੁਝ ਕਿਹਾ ਅਤੇ ਉਹਨਾਂ ਦੀਆਂ ਕੀ ਕੀ ਮੰਗਾਂ ਹਨ, ਇਹ ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ ਅਤੇ ਸਾਡੀ ਪੂਰੀ ਕਵਰੇਜ ਵੇਖੋ।
ਦੀ ਕਾਲ ਆਉਂਦੀ ਹੈ। ਮੈਂ ਤੇ ਅੱਗੇ ਹੀ ਇਹ ਸਟੇਜ ਤੋਂ ਹੀ ਗਾਣਾ ਵੀ ਹੁਣ ਸਾਨੂੰ ਵੱਧ ਤੋਂ ਵੱਧ ਇਹ ਹੈ ਵੀ ਆਉਣ ਵਾਲਾ ਜਿਹੜਾ ਸਮਾਂ ਸਾਡੇ ਵਾਸਤੇ ਪੈਨਸ਼ਨਾਂ ਵਾਸਤੇ
ਅੱਜ ਦਾ ਜਿਹੜਾ ਦਿਨ ਹੈ, ਇਹ ਬਹੁਤ ਅਹਿਮ ਹੈ,
ਦੋਸਤੋ, ਤੁਸੀਂ ਸੁਣਿਆ ਹੋਣਾ ਵੀ ਇੱਕ ਐਡੀ ਵੱਡੀ ਉੱਚੀ ਕੁਰਸੀ ਤੇ ਬੈਠਾ ਹੋਇਆ ਬੰਦਾ
17 1982 ਨੂੰ ਇੱਕ ਡੀਐਸ ਨਾਕੜਾ ਨਾਂ ਦਾ
ਉਹਨੇ ਸਟੇਟਮੈਂਟ
ਬਤੌਰ ਵਿੱਤ ਸਲਾਹਕਾਰ ਡਿਫੈਂਸ ਵਿੱਚੋਂ ਸੇਵਾ ਮੁਕਤ ਹੋਏ ਸਨ।
ਹੁਣ ਇਹ ਸਾਨੂੰ ਤੁਸੀਂ ਇਹ ਸਮਝ ਲਓ
ਉਹਨੂੰ ਪੈਨਸ਼ਨ ਲੈਣ ਵਿੱਚ ਬੜੀ ਮੁਸ਼ਕਲ ਪੇਸ਼ ਆ ਰਹੀ ਸੀ। ਉਹਨੇ
ਦੋ ਜੀਆਂ ਵਾਸਤੇ ਪੈਨਸ਼ਨ, ਪੈਨਸ਼ਨ ਪਰਿਵਾਰ
ਕੋਰਟ ਦੇ ਵਿੱਚ ਅਰਜ਼ੀ ਦਾਇਰ ਕਰਕੇ ਕਾਨੂੰਨੀ ਪ੍ਰਕਿਰਿਆ ਵਿੱਚੋਂ ਦੀ ਲੰਘਦੇ ਹੋਏ ਉਸ ਵੇਲੇ ਦੇ ਮੁੱਖ ਜੱਜ ਜਿਹੜਾ ਚੰਦਰਾਚੂੜ ਸੀ, ਜਸਵੰਤ ਰਾਓ ਚੰਦਰਾਚੂੜ, ਉਹਨੇ ਮੁੱਖ ਫੈਸਲਾ ਇਹ ਸੁਣਾਇਆ, ਇਤਿਹਾਸਕ ਫੈਸਲਾ ਸੁਣਾਇਆ ਕਿ ਪੈਨਸ਼ਨ ਨਾ ਤਾਂ ਦਾਨ ਹੈ ਤੇ ਨਾ ਹੀ ਇੰਪਲਾਇਰ ਦੀ ਮਰਜ਼ੀ ਤੇ ਤਰਸ ਹੈ, ਨਾ ਹੀ ਐਕਸ ਗ੍ਰੇਸ਼ੀਆ ਗ੍ਰਾਂਟ ਹੈ, ਸਗੋਂ ਇਹ ਪਹਿਲਾਂ ਸੇਵਾ ਕੀਤੀ ਜਿਹੜੀ ਹੈ ਉਹਦੀ ਅਦਾਇਗੀ ਹੈ।
ਕਟੌਤੀ ਲਾਉਣਾ। ਜਦੋਂ ਮਰਜ਼ੀ ਕਾਨੂੰਨ
ਇਸ ਕਰਕੇ ਜਿਹੜਾ 17 ਦਸੰਬਰ 1982 ਤੋਂ ਬਾਅਦ ਅਸੀਂ ਇਹ ਜਿਹੜਾ ਪੈਨਸ਼ਨ ਡੇ ਸਾਰੇ ਭਾਰਤ ਦੇ ਵਿੱਚ ਮਨਾਉਂਦੇ ਹਾਂ, ਜੋ ਕਿ ਅਸੀਂ ਅੱਜ ਮਨਾ ਰਹੇ ਹਾਂ।
ਤੁਹਾਡਾ ਸ਼ੁਭ ਨਾਮ ਜੀ?
ਜੋਗਿੰਦਰ ਸਿੰਘ ਮੱਲਣ।
ਸੈਕਟਰੀ ਸਾਹਿਬ ਨੂੰ ਬੇਨਤੀ ਕਰੂੰਗਾ ਕਿ ਬੁਲਾਰੇ ਨੂੰ।
ਜਿਵੇਂ ਇਹਨਾਂ ਨੇ ਦੱਸਿਆ ਵੀ ਪੈਨਸ਼ਨ ਡੇ ਮਨਾਇਆ ਜਾ ਰਿਹਾ ਪੂਰੇ ਭਾਰਤ ਦੇ ਵਿੱਚ, ਇਹਦਾ ਕੀ ਮਹੱਤਵ ਹੈ ਤੇ ਇੰਨਾ ਵੱਡਾ ਫੰਕਸ਼ਨ ਕਰਨ ਦਾ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਜਿਹੜੇ ਪੈਨਸ਼ਨਰ ਮੁਲਾਜ਼ਮ ਹੈ, ਉਹਨਾਂ ਵਾਸਤੇ ਸਭ ਤੋਂ ਮਹੱਤਵਪੂਰਨ ਦਿਨ ਇਹੀ ਹੈ। ਕੱਲ੍ਹ ਛੁੱਟੀ ਸੀ, ਕੱਲ੍ਹ ਦੇ ਦਿਨ ਹੀ ਇਹ ਫੈਸਲਾ ਸਰਕਾਰ ਨੇ ਦਿੱਤਾ ਸੀ, ਸੁਪਰੀਮ ਕੋਰਟ ਨੇ ਫੈਸਲਾ ਦਿੱਤਾ ਸੀ। ਇਸ ਕਰਕੇ ਪੈਨਸ਼ਨਰਾਂ ਵਾਸਤੇ ਤਾਂ ਸਭ ਤੋਂ ਵੱਡਾ ਦਿਨ ਹੈ, ਕਿਉਂਕਿ ਇਹ 30-35 ਸਾਲ ਦੀ ਨੌਕਰੀ ਕਰਕੇ ਜਦੋਂ ਆਪਣੇ ਘਰ ਨੂੰ ਜਾਂਦੇ ਤਾਂ ਉਹਨਾਂ ਦੇ ਕੋਲ ਕੋਈ ਆਰਥਿਕ ਵਸੀਲੇ ਨਹੀਂ ਹੁੰਦੇ, ਜਿਸ ਕਰਕੇ ਇਹ ਜੋ ਪੈਨਸ਼ਨ ਮਿਲਦੀ ਹੈ, ਐਡੇ ਵੱਡੇ ਇੱਜ਼ਤ ਨਾਲ ਸਾਨੂੰ ਪੈਨਸ਼ਨ ਮਿਲਦੀ ਹੈ। ਇਸ ਕਰਕੇ ਸਾਡੇ ਮੁਲਾਜ਼ਮਾਂ ਵਾਸਤੇ ਬੜਾ ਮਹੱਤਵਪੂਰਨ ਹੈ। ਇਸ ਕਰਕੇ ਪੂਰੀ ਖੁਸ਼ੀ ਦੇ ਨਾਲ ਇਹ ਸਾਰਾ ਇਹ ਦਿਨ ਜੋ ਹਿੰਦੁਸਤਾਨ ਲੈਵਲ ਤੇ ਮਨਾਉਂਦੇ
ਜਿਵੇਂ ਦੱਸਿਆ ਵੀ ਪੈਨਸ਼ਨ ਕੋਈ ਦਾਨ ਨਹੀਂ, ਕੋਈ ਤਰਸ ਨਹੀਂ, ਆਵਦੀ ਕੀਤੀ ਸੇਵਾ ਦਾ ਫੰਡ ਸਰਕਾਰਾਂ ਵੱਲੋਂ ਦਿੱਤਾ ਜਾਂਦਾ ਹੈ, ਕੋਰਟ ਦਾ ਆਰਡਰ ਸੀ। ਪਰ ਜਿਹੜੀਆਂ ਕਈ ਮੰਗਾਂ ਨੇ ਪੈਨਸ਼ਨਰਸ ਦੀਆਂ, ਜਿਵੇਂ ਕਿ 15/5/2000 ਲੈਟਰ ਕੈਂਸਲ ਕਰਨੀ, ਪ੍ਰੋਬੇਸ਼ਨ ਦੌਰਾਨ ਉਹਨਾਂ ਨੂੰ ਉਹ, ਜਾਂ ਜਿਹੜੀਆਂ ਹੋਰ ਮੰਗਾਂ ਨੇ, ਉਹ ਸਰਕਾਰ ਹਾਲੇ ਤੱਕ ਨਹੀਂ ਮੰਨਿਆ। ਅਗਲਾ ਕਦਮ ਪੈਨਸ਼ਨਰਾਂ ਵੱਲੋਂ ਕੀ ਹੋਵੇਗਾ?
ਗੱਲ ਇਹ ਹੈ ਜੀ, ਜਿਹੜੀ ਪੈਨਸ਼ਨ ਹੈ ਹੁਣ ਤੱਕ ਨਾ, ਜਿਹੜੀ 2004 ਤੋਂ ਪਹਿਲਾਂ ਦੇ ਸੀਗੇ, ਉਹ ਪੂਰੀ ਫੁੱਲ ਪੇ, ਅਖੀਰਲੀ ਪੇ ਦੀ ਅੱਧਾ ਹੁੰਦਾ ਸੀਗਾ। ਉਸ ਤੋਂ ਬਾਅਦ 2004 ਚ ਵਾਜਪਾਈ ਸਰਕਾਰ ਨੇ ਇਹ ਫੈਸਲਾ ਕੀਤਾ ਕਿ ਇਹਨਾਂ ਨੂੰ NPS, new pension scheme ਜਿਹੜੀ ਹੈ, ਉਹ ਲਾਗੂ ਕੀਤੀ ਜਾਵੇ। ਉਹਦੇ ਨਾਲ ਜਿਹੜਾ ਸਾਡੇ ਪੈਨਸ਼ਨਰ ਨਵੇਂ ਬੱਚੇ ਆ ਜਿਹੜੇ, ਉਹਨਾਂ ਨੂੰ ਇੰਨਾ ਕੁ ਘਾਟਾ ਪਿਆ ਹੈ, ਜਦੋਂ ਉਹ ਰਿਟਾਇਰ ਹੋਣਗੇ, ਉਹਨਾਂ ਦਾ ਘਰ ਦਾ ਗੁਜ਼ਾਰਾ ਵੀ ਨਹੀਂ ਚੱਜ ਨਾਲ ਹੋਣਾ।
ਵਾਜਪਾਈ ਸਰਕਾਰ ਨੇ ਸਟੇਟਾਂ ਨੂੰ ਲੈਟਰ ਪਾਈ ਸੀ ਵੀ ਤੁਹਾਡੀ ਕੀ ਸਲਾਹ ਹੈ, ਜਿਵੇਂ ਪੱਛਮੀ ਬੰਗਾਲ ਨੇ ਨਹੀਂ ਮੰਨਿਆ, ਬਾਕੀ ਕਈ ਸਟੇਟਾਂ ਨੇ ਮੰਨ ਲਿਆ।
ਹੁਣ ਜਿਹੜਾ ਹੈ, ਹੁਣ ਪਿਛਲੇ ਦਿਨੀਂ ਤੁਸੀਂ ਵੀ ਪੜ੍ਹਿਆ ਹੋਣਾ ਕਿ ਰਿਜ਼ਰਵ ਬੈਂਕ ਨੇ ਇੱਕ ਸਟੇਟ ਗਵਰਨਮੈਂਟ ਨੂੰ ਤੇ ਸੈਂਟਰ ਗਵਰਨਮੈਂਟ ਨੂੰ ਇਹ ਕਿਹਾ ਹੈ ਕਿ ਜੇ ਤੁਸੀਂ ਉਹ ਓਲਡ ਪੈਨਸ਼ਨ ਸਕੀਮ ਲਾਗੂ ਕਰਦੇ ਹੋ ਤੇ ਤੁਹਾਡੇ ਤੇ ਇੰਨਾ ਕੁ ਬੋਝ ਪਏਗਾ ਕਿ ਤੁਹਾਡਾ ਜਿਹੜਾ ਸਿਸਟਮ ਹੈ ਉਹ ਵਿਗਾੜ ਹੋ ਜਾਏਗਾ। ਜਦੋਂ ਕਿ ਇਹ ਸਾਡਾ ਰਾਈਟ ਹੈ ਕਿ ਅਸੀਂ ਗੁਜ਼ਾਰਾ ਕਿਵੇਂ ਕਰਨਾ ਹੈ। 58 ਸਾਲ ਦੀ ਉਮਰ ਤੋਂ ਬਾਅਦ ਕੋਈ ਵੀ ਆਪਦਾ ਕੋਈ ਕੰਮ ਨਹੀਂ ਕਰ ਸਕਦਾ ਗਾ, ਉਹਦੇ ਕੋਲ ਕੋਈ ਮਿਹਨਤ ਵਾਲਾ ਕੰਮ ਨਹੀਂ ਹੋ ਸਕਦਾ ਗਾ, ਕਿਉਂਕਿ ਸਰਕਾਰ ਤਾਂ ਤਾਂ ਹੀ ਰਿਟਾਇਰ ਕਰਦੀ ਹੈ ਨਾ ਜੇ ਉਹਦੇ ਕੋਲ ਮਿਹਨਤ ਵਾਲਾ ਕੰਮ ਨਹੀਂ ਹੋ ਸਕਦਾ, ਤੇ ਉਹਨੂੰ 5-7 ਹਜ਼ਾਰ, 10,000 ਜਾਂ 15,000 ਦੇ ਕੇ ਤੇ ਉਹਨਾਂ ਨੂੰ ਕਹਿਣ ਵੀ ਤੁਸੀਂ ਗੁਜ਼ਾਰਾ ਕਰੋ, ਕਿਵੇਂ ਹੋ ਸਕਦਾ ਹੈਗਾ ਇਹ? ਠੀਕ ਹੈ, ਪੱਛਮੀ ਬੰਗਾਲ 'ਚ ਉਦੋਂ ਕਮਿਊਨਿਸਟਾਂ ਦੀ ਸਰਕਾਰ ਸੀਗੀ, ਉਹਨੇ ਨਹੀਂ ਅਡਾਪਟ ਕੀਤੀ ਇਹ, ਪਰ ਬਾਕੀ ਗਵਰਨਮੈਂਟਸ ਨੇ ਦਬਾ ਦਬ ਅਡਾਪਟ ਕਰਤੀ, ਪਰ ਆਪਦੇ ਤੇ ਲਾਗੂ ਨਹੀਂ ਕੋਈ ਵੀ ਕਰਦਾ ਗਾ। ਸਿਰਫ ਇਹ ਮੁਲਾਜ਼ਮਾਂ ਤੇ ਹੀ ਲਾਗੂ ਹੁੰਦਾ ਹੈ, ਆਪਦੇ ਤੇ ਤਾਂ ਕੋਈ ਵੀ ਨਾ ਤਾਂ ਕੋਈ ਉਹਨਾਂ ਦੇ ਭੱਤਿਆਂ ਦਾ, ਜਿਵੇਂ ਕਿ ਅਸੀਂ ਮੰਗਦੇ ਹਾਂ, ਤੇ ਉਵੇਂ ਉਹਨਾਂ ਦੇ ਲਾਗੂ ਕਰਦੇ ਆ, ਉਹਨਾਂ ਲਈ ਉਵੇਂ ਹੀ ਜਾਰੀ ਹੈ।
ਇਹ ਅਸੀਂ ਸਿਸਟਮ ਨੂੰ ਉਸਾਰਿਆ।
ਹੁਣ ਸਰਕਾਰ ਤੋਂ ਕੀ ਮੰਗ ਕਰਦੇ ਹੋ?
ਸਰਕਾਰ ਤੋਂ ਮੰਗ ਕਰਦੇ ਆ, ਇੱਕ ਤਾਂ ਸਾਡੇ ਜਿਹੜੇ ਆਉਣ ਵਾਲਾ ਭਵਿੱਖ ਹੈ, ਬੱਚੇ ਆ ਜਿਹੜੇ ਰਿਟਾਇਰ ਹੋਣੇ ਆ ਜਾਂ ਜਿਹੜੇ ਕੰਮ ਕਰ ਰਹੇ ਆ ਜਾਂ ਜਿਹੜੇ ਆਉਣਗੇ, ਉਹਨਾਂ ਨੂੰ old pension scheme, old pension 'ਚ ਲਾਇਆ ਜਾਵੇ। ਤੇ ਦੂਜਾ ਇਹ ਹੈ ਕਿ ਸਾਡੇ ਜਿਹੜੀ ਆ ਬਕਾਏ ਪਏ ਆ, ਸਾਡੇ ਡੀਏ ਦੀਆਂ ਕਿਸ਼ਤਾਂ ਪਈਆਂ ਹੈਗੀਆਂ, 1/1/16 ਤੋਂ ਸਾਡੇ ਜਿਹੜੇ ਬਾਕੀ ਸਾਰਾ ਕੁਝ ਪਿਆ ਹੈਗਾ, ਉਹ ਸਾਨੂੰ ਦਿੱਤਾ ਜਾਵੇ।
Thank you. ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।